ਫਗਵਾੜਾ ਵਿਖੇ ਦੇਰ ਸ਼ਾਮ ਉਸ ਸਮੇਂ ਹੰਗਾਮਾ ਹੋ ਗਿਆ, ਜਦੋਂ ਹਿੰਦੂ ਸੰਗਠਨਾਂ ਨੇ ਗੋਲ ਚੌਂਕ ਵਿਖੇ ਲੱਗੀ ਫਲੈਕਸ ਨੂੰ ਕਿਸੇ ਸ਼ਰਾਰਤੀ ਅਨਸਰਾਂ ਵੱਲੋਂ ਉਤਾਰ ਕੇ ਈਸਾਈ ਭਾਈਚਾਰੇ ਦੀ ਫਲੈਕਸ ਲਗਾਉਣ ਦੇ ਗੰਭੀਰ ਦੋਸ਼ ਲਗਾਉਂਦੇ ਹੋਏ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ। ਇਸ ਸੰਬੰਧੀ ਵੱਖ-ਵੱਖ ਬੁਲਾਰਿਆਂ ਨੇ ਕਿਹਾ ਕਿ ਮਿਤੀ ਵੀਹ ਮਾਰਚ ਨੂੰ ਆਰੀਆ ਹਾਈ ਸਕੂਲ ਵਿਖੇ ਰੰਗੜ ਬਾਦਸ਼ਾਹ ਵਾਲਿਆਂ ਦੀ ਚੌਂਕੀ ਹੋ ਰਹੀ ਹੈ, ਜਿਸ ਨੂੰ ਲੈ ਕੇ ਸ਼ਰਧਾਲੂਆਂ ਵੱਲੋਂ ਗੋਲ ਚੌਂਕ ਵਿਖੇ ਫਲੈਕਸ ਲਗਾਈ ਗਈ ਸੀ, ਜਿਸ ਨੂੰ ਕਿ ਕਿਸੇ ਸ਼ਰਾਰਤੀ ਅਨਸਰਾਂ ਵੱਲੋਂ ਉਤਾਰ ਕੇ ਉਹਨਾਂ ਦੀ ਫਲੈਕਸ ਵਾਲੇ ਐਂਗਲ ਵਿੱਚ ਈਸਾਈ ਭਾਈਚਾਰੇ ਵੱਲੋਂ ਫਗਵਾੜਾ ਵਿਖੇ ਕਰਵਾਏ ਜਾ ਰਹੇ ਸਮਾਗਮ ਦੀ ਫਲੈਕਸ ਲਗਾ ਦਿੱਤੀ ਗਈ ਤੇ ਉਹਨਾਂ ਦੀ ਫਲੈਕਸ ਦੀ ਬੇਅਦਬੀ ਕਰਦੇ ਹੋਏ ਹੇਠਾਂ ਸੁੱਟ ਦਿੱਤੀ ਗਈ। ਉਹਨਾਂ ਕਿਹਾ ਕਿ ਅਗਰ ਪੁਲਿਸ ਨੇ ਚੌਵੀ ਘੰਟੇ ਦੇ ਅੰਦਰ ਅੰਦਰ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਨਾ ਕੀਤੀ ਤਾਂ ਉਹ ਵੀ ਫਗਵਾੜਾ 'ਚ ਇਸ ਸਮਾਗਮ ਨੂੰ ਨਹੀਂ ਹੋਣ ਦੇਣਗੇ, ਜਿਸ ਬਾਬਤ ਇੱਕ ਮੰਗ ਪੱਤਰ ਵੀ ਪੁਲਿਸ ਅਧਿਕਾਰੀਆਂ ਨੂੰ ਦਿੱਤਾ ਗਿਆ।
ਬਾਬਾ ਜੀ ਦੀ ਚੌਂਕੀ ਫਗਵਾੜੇ ਦੇ ਵਿੱਚ ਬੰਗਿਆਂ ਵਾਲੇ ਰੰਗੜ ਬਾਦਸ਼ਾਹ ਜੀ ਦੀ ਹੋ ਰਹੀ ਆ। ਉਸ ਉਪਲਕਸ਼ ਦੇ ਵਿੱਚ ਜਿਹੜੇ ਫਲੈਕਸ ਅਸੀਂ ਲਗਾਈ ਸੀਗੀ ਗੋਲ ਚੌਂਕ ਦੇ ਵਿੱਚ, ਇਹ ਪਰਸੋਂ ਰਾਤੀ ਲੱਗੀ ਆ ਔਰ ਅੱਜ ਅਸੀਂ ਦੇਖਿਆ ਸਵੇਰੇ ਅ, ਦੁਪਹਿਰ ਨੂੰ ਸਾਨੂੰ ਪਤਾ ਲੱਗਾ ਵੀ ਸਾਡੀ ਫਲੈਕਸ ਨੂੰ ਉਤਾਰ ਕੇ ਬਹੁਤ ਹੀ ਮਤਲਬ ਭੱਦੇ ਢੰਗ ਦੇ ਨਾਲ ਉਹਨਾਂ ਨੇ ਉਹਨੂੰ ਲਾਹ ਕੇ ਆਪਣੀ ਫਲੈਕਸ ਜਿਹੜੀ ਲਗਾਤੀ ਆ। ਤੇ ਅਸੀਂ ਜਿਹੜੀ ਪ੍ਰਸ਼ਾਸਨ ਨੂੰ ਵੀ ਇਹ ਦੱਸਿਆ ਗਿਆ ਆ ਕਿ ਭਾਈ ਇਹ ਕੰਮ ਜਿਹੜਾ ਹੈਗਾ ਆ, ਇਹ ਇਸ ਹਿਸਾਬ ਦਾ ਹੋਵੇ ਕਿ ਕਿਸੇ ਨੂੰ ਵੀ ਜਿਹੜਾ ਆ ਇਹਦੇ ਵਿੱਚ ਹੋਣਾ ਨਹੀਂ ਚਾਹੀਦਾ। ਬੇਅਦਬੀ ਜਿਹੜੀ ਮਹਾਰਾਜ ਦੀ ਹੋਈ ਆ ਤੇ ਇਹ ਸਾਡੇ ਕੋਈ ਵੀ ਗੁਰ ਭਾਈ ਸਾਰੇ ਆਪਣੇ ਪੰਜਾਬ ਦੇ ਵਿੱਚ ਆ, ਸਾਰੇ ਦੇਸ਼ ਦੇ ਵਿੱਚ ਸਾਡੇ ਹੈਗੇ ਨੇ, ਤੇ ਇਹ ਕਿਸੇ ਤਰ੍ਹਾਂ ਦਾ ਵੀ ਜਿਹੜਾ ਨਾ ਇਹੋ ਜਿਹਾ ਝੱਲਿਆ ਨਹੀਂ ਜਾਊਗਾ ਜੋ ਵੀ ਇਹਨਾਂ ਨੇ ਕਾਰਾ ਕੀਤਾ ਆ। ਤੇ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਮੰਗਦੇ ਆ ਵੀ ਇਹ ਜਿਨ੍ਹਾਂ ਨੇ ਵੀ ਇਹ ਪਾੜਿਆ ਉਹਨਾਂ ਨੂੰ ਸਖਤ ਕਾਰਵਾਈ ਉਹਨਾਂ ਤੇ ਕੀਤੀ ਜਾਵੇ।
ਅੰਕਲ, ਬੋਰਡ ਕਾਹਦਾ ਸੀਗਾ ਲਾ ਕੇ ਗਏ ਤੁਸੀਂ ਪਹਿਲਾਂ?
ਸਾਡੇ ਗੁਰੂ ਮਹਾਰਾਜ ਦੀ ਚੌਂਕੀ ਆ ਫਗਵਾੜੇ ਦੇ ਵਿੱਚ, ਵੀਹ ਮਾਰਚ ਨੂੰ ਆ ਰਿਹਾ ਹਾਈ ਦੇ ਵਿੱਚ, ਤੇ ਅਸੀਂ ਪਰਸੋਂ ਰਾਤੀ ਇੱਥੇ ਬੋਰਡ ਲਾਇਆ ਵਾ। ਅੱਜ ਆਹ ਮਸੀਹ ਦੀ ਖੁਸ਼ਖਬਰੀ ਜਿਹੜੇ ਆ ਪਾਸਟਰ ਜੀ ਆ ਪਾਸਟਰ ਜੀ ਆ, ਇਹਨਾਂ ਨੇ ਸਾਡਾ ਬੋਰਡ ਪੜਵਾ ਦਿੱਤਾ ਵਾ। ਇਹ ਹਰਕਤ ਨਿੰਦਣਯੋਗ ਆ, ਇਹਨਾਂ ਦੀ ਬਰਦਾਸ਼ਤ ਨਹੀਂ ਕੀਤੀ ਜਾਊਗੀ। ਅਸੀਂ ਕਹਿੰਦੇ ਤੁਸੀਂ ਇਦਾਂ ਦੇ ਕੰਮ ਨਾ ਕਰੋ ਜਿਹਦੇ ਵਿੱਚ ਨਿੰਦਣਯੋਗ ਆ। ਸਾਰੇ ਵਰਲਡ ਨੂੰ ਪਤਾ ਤੁਸੀਂ ਕੀ ਕੰਮ ਕਰਦੇ ਪਏ। ਸਾਡਾ ਹੋਰ ਕੋਈ ਬੋਰਡ ਫਟਿਆ, ਇਹ ਜ਼ਿੰਮੇਵਾਰ ਹੋਊਗੇ। ਜੇ ਮੈਨੂੰ ਤੇ ਸਾਡੀ ਸੰਗਤ ਨੂੰ ਕੋਈ ਧਮਕੀ ਆਂਦੀ ਹੈ, ਪੰਜ ਬੰਦੇ ਜ਼ਿੰਮੇਵਾਰ ਹੋਣਗੇ। ਸ਼ਕਲਾਂ ਦਿਖਾ ਦਿਓ ਇਹਨਾਂ ਦੀ।
ਹੁਣ ਹੁਣ ਤੁਹਾਡਾ ਕੀ ਐਕਸ਼ਨ? ਕੈਮਰੇ ਲੱਗੇ ਹੋਏ ਆ ਅੱਗੇ ਵੀ।
ਆਹ ਸਰਕਾਰੀ ਕੈਮਰੇ ਲੱਗੇ, ਪ੍ਰਸ਼ਾਸਨ ਨੂੰ ਮੰਗ ਕਰਦੇ ਕਾਰਵਾਈ ਜਲਦੀ ਤੋਂ ਜਲਦੀ ਕੀਤੀ ਜਾਵੇ ਇਹਨਾਂ ਸਾਰਿਆਂ ਤੇ।
ਕੋਈ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕੀਤੀ?
ਇਹ ਚਰਚ ਖੋਜੇਵਾਲ ਵਾਲੇ ਪਾਸਟਰ ਜੀ ਆ, ਹਦੀਆਬਾਦ ਦਾ ਐਡਰੈਸ ਲਿਖਿਆ ਹੋਇਆ ਜੀ।
ਤੋਂ ਇਹ ਮੰਗ ਕਰਦੇ ਆ ਕਿ ਜਿਹੜੀ ਇਹ ਹਿੰਦੂ ਧਰਮ ਦੇ ਪੋਸਟਰ ਦੀ ਬੇਅਦਬੀ ਹੋਈ ਆ, ਚੌਵੀ ਘੰਟੇ ਵਿੱਚ ਬੇਅਦਬੀ ਦੀ ਕਾਰਵਾਈ ਕੀਤੀ ਜਾਵੇ। ਜਿਹੜੇ ਵੀ ਦੋਸ਼ੀ ਆ ਉਹਨਾਂ ਨੂੰ ਬਖਸ਼ਿਆ ਨਾ ਜਾਵੇ। ਜੇ ਉਹਨਾਂ ਉੱਤੇ ਕਾਰਵਾਈ ਨਹੀਂ ਹੋਈ ਤੇ ਅਸੀਂ ਫਿਰ ਆ ਜਿਹੜਾ ਜਿਹੜਾ ਇਹਨਾਂ ਦਾ ਪ੍ਰੋਗਰਾਮ ਆ ਅਸੀਂ ਹੋਣ ਨਹੀਂ ਦੇਵਾਂਗੇ।
ਇਹ ਪ੍ਰਸ਼ਾਸਨ ਨੂੰ ਸਾਡੀ ਡਿਮਾਂਡ ਆ ਵੀ ਦੋ ਸੌ ਪਚਾਨਵੇਂ ਦੀ ਕਾਰਵਾਈ ਉਹਨਾਂ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਫਿਰ ਸ਼ਹਿਰ ਦਾ ਜਿਹੜਾ ਮਾਹੌਲ ਖਰਾਬ ਹੋਊਗਾ, ਉਹਦੇ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਊਗੀ। ਇਹਨਾਂ ਦਾ ਪ੍ਰੋਗਰਾਮ ਅਸੀਂ ਹੋਣ ਨਹੀਂ ਦੇਵਾਂਗੇ ਫਿਰ ਸ਼ਹਿਰ 'ਚ।
ਤੇ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਇਹ ਮਾਮਲਾ?
ਪ੍ਰਸ਼ਾਸਨ ਦੇ ਧਿਆਨ 'ਚ ਮਾਮਲਾ ਆ ਗਿਆ ਵਾ ਤੇ ਅਸੀਂ ਹੁਣ ਦੇਖਣਾ ਵੀ ਕਾਰਵਾਈ ਉਹ ਕੀ ਕਰਦੇ ਆ, ਕਿਉਂਕਿ ਬੇਅਦਬੀ ਹੋਈ ਆ, ਸਾਡੇ ਮਹਾਰਾਜ ਦੀ ਬੇਅਦਬੀ ਹੋਈ ਆ, ਹਿੰਦੂ ਧਰਮ ਦੀ ਬੇਅਦਬੀ ਹੋਈ ਆ।
ਉਧਰ ਇਸ ਘਟਨਾ ਦੀ ਸੂਚਨਾ ਮਿਲਦੇ ਸਾਰ ਹੀ ਥਾਣਾ ਮੁਖੀ ਗੌਰਵ ਧੀਰ ਪੁਲਿਸ ਪਾਰਟੀ ਸਮੇਤ ਘਟਨਾ ਵਾਲੀ ਥਾਂ ਗੋਲ ਚੌਂਕ ਵਿਖੇ ਪਹੁੰਚੇ, ਜਿੱਥੇ ਉਹਨਾਂ ਹਿੰਦੂ ਭਾਈਚਾਰੇ ਨਾਲ ਗੱਲਬਾਤ ਕੀਤੀ ਤੇ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕਰਨ ਦਾ ਭਰੋਸਾ ਦਿੱਤਾ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।